ਕੁਝ ਦਿਨ ਪਹਿਲਾਂ ਦੋਸਤੋ, ਸੁਨੰਦਾ ਸ਼ਰਮਾ ਵਾਲਾ ਮੁੱਦਾ ਸੋਸ਼ਲ ਮੀਡੀਆ ਦੇ ਉੱਤੇ ਗਰਮਾਇਆ ਹੋਇਆ ਸੀ ਤੇ ਹੁਣ himanshi khurana ਨੇ ਇੱਕ ਬਹੁਤ ਵੱਡਾ ਖੁਲਾਸਾ ਕੀਤਾ ਹੈ। himanshi khurana ਨੇ ਆਪਣੇ ਇੰਸਟਾਗ੍ਰਾਮ ਤੇ ਇੱਕ ਸਟੋਰੀ ਸ਼ੇਅਰ ਕੀਤੀ ਆ। ਆਓ ਲੈ ਚੱਲਦੇ ਹਾਂ ਕੀ ਲਿਖਿਆ ਆ himanshi khurana ਨੇ। himanshi khurana ਲਿਖਦੇ ਨੇ, "There is one moron in Punjabi industry. ਇੱਕ ਨਿਹਾਇਤੀ ਬੇਗੈਰਤ, ਘਟੀਆ ਔਰ ਦੋ ਕੌੜੀ ਦਾ ਇਨਸਾਨ ਸਾਡੇ ਸਾਰੇ ਆਰਟਿਸਟਾਂ ਦੇ ਵਿੱਚ ਘੁੰਮਦਾ ਹੈ, ਫਿਰ ਦਾਅਵੇ ਕਰਦਾ ਹੈ ਕਿ ਮੈਂ ਕੰਮ ਦਵਾਉਂਦਾ, ਸੌਂਗਸ, ਫਿਲਮਸ ਕਰਾਉਂਦਾ, ਉਹਨਾਂ ਦੀ ਪਰਸਨਲ ਇਨਫੋਰਮੇਸ਼ਨ ਦਾ ਮਿਸਯੂਜ਼ ਕਰਦਾ। I got to know ਮੇਰੇ ਬਾਰੇ ਵੀ ਬਹੁਤ ਟਾਈਮ ਤੋਂ ਬੋਲ ਰਿਹਾ ਔਰ ਨਿਊ ਕੁੜੀਆਂ ਨੂੰ ਗੁੰਮਰਾਹ ਕਰ ਰਿਹਾ ਕਿ ਸਾਰੀ ਨਾਊਨ ਪੰਜਾਬੀ ਆਰਟਿਸਟ ਮੇਰੇ ਹੱਥ 'ਚ ਨੇ। ਹਜ਼ਾਰ ਵਾਰ ਇਗਨੋਰ ਕਰਨ ਨਾਲ ਵੀ ਇਹ ਸੁਧਰਿਆ ਨਹੀਂ, but this time I can't take it. ਮੈਨੂੰ ਸਪੈਸ਼ਲੀ ਕਿਸੇ ਕੁੜੀ ਦਾ ਮੈਸੇਜ ਮਿਲਿਆ ਮੇਰੀ ਟੀਮ ਥਰੂ। ਵੈਸੇ ਜੇ ਤੂੰ ਦੇਖ ਰਿਹਾ ਤਾਂ ਮੇਰੇ ਪੈਸੇ ਹਲੇ ਵੀ ਦੇਣੇ ਤੂੰ। ਮੈਂ ਮੰਗੇ ਨਹੀਂ ਮੇਰੀ ਸ਼ਰਾਫਤ ਆ, 10-10 ਲੱਖ ਉਧਾਰ ਦਿੱਤਾ। ਤੇਰੀ ਔਕਾਤ ਨਹੀਂ ਕਿ ਤੂੰ ਨਿਊ ਕੁੜੀਆਂ ਨੂੰ ਕਹੇ ਕਿ ਹਿਮਾਂਸ਼ੀ ਤੇਰੇ ਸਿਰ 'ਤੇ ਚੱਲਦੀ। ਕਦੇ ਲੰਡਨ 'ਚ ਫਸੇ ਤਾਂ ਹੈਲਪ ਕੀਤੀ, ਟਿਕਟਾਂ ਤੱਕ ਦੇ ਪੈਸੇ ਨਹੀਂ ਸੀ ਤੇਰੇ ਕੋਲ। ਸਾਰੇ ਆਰਟਿਸਟ ਬਿਵੇਅਰ ਰਹਿਣ। ਤੇਰੇ ਨਾਮ ਲਿਖ ਕੇ ਤੈਨੂੰ ਫੁਟੇਜ ਨਹੀਂ ਦੇਣਾ ਚਾਹੁੰਦੀ, but you are nothing less than a pimp." ਸੋ ਤੁਹਾਨੂੰ ਕੀ ਲੱਗ ਰਿਹਾ ਦੋਸਤੋ, ਕੌਣ ਹੋ ਸਕਦਾ ਆ ਉਹ ਆਰਟਿਸਟ ਜਿਸ ਦੀ ਕਿ himanshi khurana ਗੱਲ ਕਰ ਰਹੇ ਨੇ? ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਤੁਹਾਨੂੰ ਕੀ ਲੱਗ ਰਿਹਾ ਕਿ ਇਹ ਮੁੱਦਾ ਹੁਣ ਕਿੱਥੇ ਤੱਕ ਜਾਣ ਵਾਲਾ ਆ? ਜਿਹੜਾ ਸੁਨੰਦਾ ਸ਼ਰਮਾ ਵਾਲਾ ਮੁੱਦਾ ਸੀ, ਉਸ ਨੂੰ ਸੋਸ਼ਲ ਮੀਡੀਆ 'ਤੇ ਬਹੁਤ ਜ਼ਿਆਦਾ ਚੁੱਕ ਲਿੱਤਾ ਗਿਆ ਸੀ ਕਿ ਹੁਣ himanshi khurana ਦੇ ਹੱਕ ਦੇ ਵਿੱਚ ਵੀ ਕੋਈ ਆਵੇਗਾ ਜਾਂ ਫਿਰ ਨਹੀਂ, ਇਹ ਤਾਂ ਦੇਖਣ ਵਾਲੀ ਗੱਲ ਆ। ਬਾਕੀ ਤੁਹਾਡੇ ਕੀ ਵਿਚਾਰ ਨੇ, ਕਮੈਂਟ ਜ਼ਰੂਰ ਕਰਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ punjab ਤੋਂ ਰਿਲੇਟਡ ਹਰ ਛੋਟੀ ਤੋਂ ਵੱਡੀ ਖਬਰ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।